ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਤੁਸੀਂ ਸੋਚਦੇ ਹੋਣੇ ਰੋਜ਼ ਇਹ ਡੱਬੇ ਲੈ ਕੇ ਬੈਠੀ ਰਹਿੰਦੀ ਆ। ਗੱਲ ਕੁਛ ਐਦਾਂ ਭਾਈ, ਉਸ ਦਿਨ ਜਿਹੜੇ ਗਬਲੀ ਦੀਦੀ ਸੀਗੇ ਉਹ ਖਾ ਗਏ ਸੀਗੇ ਤੇ ਬੜੀ ਦੀਦੀ ਦੀ ਉਸ ਦਿਨ ਡਿਮਾਂਡ ਆ ਗਈ ਸੀ, ਭਾਈ ਮੈਂ ਵੀ ਖਾਣੇ ਆ। ਮੈਂ ਕਿਹਾ ਜੀ ਤੁਸੀਂ ਦੱਸੋ ਕਦ ਆਉਂਗੇ? ਕਹਿੰਦੇ ਮੈਂ ਜਦ ਮਰਜ਼ੀ ਆਵਾਂ, ਇੱਕ ਡੱਬਾ ਲਿਆ ਕੇ ਮੇਰੇ ਜੋਗਾ ਰੱਖ ਲਾ, ਵੀ ਮੈਂ ਚਾਹ ਨਹੀਂ ਪੀਣੀ, ਪਾਣੀ ਨਹੀਂ ਪੀਣਾ, ਬਸ ਆ ਕੇ ਉਹੀ ਛਕਣੇ ਆ। ਤਾਂ ਫਿਰ ਇਸ ਕਰਕੇ ਆਪਾਂ ਪਾਣੀ ਪੂਰੀ ਦਾ ਸਰਦਾਰ ਜੀ ਤੋਂ ਮੰਗਾ ਲਿਆ ਸੀ। ਮੈਂ ਦੀਦੀ ਨੂੰ ਕਹਿ ਰਹੀ ਸੀ ਹਲੇ ਵੀ ਇਕੱਲੇ ਆਲੂ ਬੋਇਲ ਕਰ ਲਵਾਂ, ਦੀਦੀ ਕਹਿੰਦੇ ਨਹੀਂ ਤੂੰ ਫਟਾਫਟ ਲਿਆ ਕੇ ਤਾਂ ਖੜਾ, ਪਹਿਲਾਂ ਚੀਜ਼ ਦੇਖੀਏ। ਫਿਰ ਉਸ ਤੋਂ ਬਾਅਦ ਕਹਿੰਦੇ ਤੈਨੂੰ ਕੰਟਰੈਕਟ ਦਵਾ ਦਿਆ ਕਰਾਂਗੇ ਵਿਆਹ ਸ਼ਾਦੀਆਂ ਦੇ, ਵੀ ਤੂੰ ਤੂੰ ਗੋਲਗੱਪੇ ਵੇਚ ਲਿਆ ਕਰੀ। ਮੈਂ ਕਿਹਾ ਵਧੀਆ ਗੱਲ ਆ ਬਾਈ, ਮਿਹਨਤ ਕਰਨੀ ਆ, ਜਿੱਧਰ ਨੂੰ ਮਰਜ਼ੀ ਚੱਲੋ। ਤੇ ਇੱਧਰ ਮੇਰਾ ਟੱਬਰ ਬੈਠਾ ਜੀ, ਮੈਨੂੰ ਦੇਖ ਰਿਹਾ, ਦੇਖੋ ਸਾਰੇ ਜਾਣੇ। ਬੁਲਾਓ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਰਵੀ ਨੇ ਹੱਥ ਦਾ ਜੋੜ ਤੇ ਬਸ ਊਂ ਜੀ ਕਰਤੀ, ਬੋਲਿਆ ਨਹੀਂ।
ਹਾਂ, ਤੁਸੀਂ ਸ਼ੁਕਰ ਕਰੋ ਅੱਜ ਬੈਠਾ ਵਿੱਚ, ਨਹੀਂ ਅੱਗੇ ਸਾਈਡ ਤੇ ਹੋ ਜਾਂਦਾ।
ਐਦਾਂ। ਸਤਿ ਸ਼੍ਰੀ ਅਕਾਲ।
ਅੱਜ ਪਤਾ ਕਿਉਂ ਬੈਠਾ ਹੈ?
ਹਾਂ ਹਾਂ, ਇਹ ਠੀਕ ਆ ਗੱਲ।
ਵੀ ਗੋਲ ਗੱਪੇ ਮਿਲੂਗੇ ਖਾਣ ਨੂੰ। ਕੁਛ ਵੀ ਆ, ਕੁਛ ਵੀ ਗੱਲ ਆ। ਹੂੰ
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਹਾਂ,
ਇਹ ਅੱਜ ਭਾਈ ਹੁਣ ਮੈਂ ਵੀ ਦੁੱਧ ਪਾ ਕੇ ਆਇਆ ਤਾਂ ਇਹ ਭੁੱਖ ਬਹੁਤ ਲੱਗੀ ਵੀ ਆ ਵੈਸੇ।
ਅੱਛਾ ਅੱਛਾ।
ਮੈਡਮ ਕਹਿੰਦੀ ਗੋਲ ਗੱਪੇ ਖਿਲਾਉਣੇ ਆ, ਮੈਂ ਕਿਹਾ ਲੈ ਫਿਰ ਤਾਂ ਸੋਨੇ ਪਰੇ ਸੁਹਾਗਾ ਹੋ ਜਾਊਗਾ।
ਸੋਨੇ ਪਰ ਸੁਹਾਗਾ। ਇਸ ਵਾਰੀ ਕੁਛ ਅਲੱਗ ਚੀਜ਼।
ਹਾਂ।
ਇਹ ਤਿੰਨ ਪ੍ਰਕਾਰ ਦਾ ਪਾਣੀ, ਉਹ ਦੋ ਪ੍ਰਕਾਰ ਦਾ ਪਾਣੀ ਸੀ, ਠੀਕ।
ਅੱਛਾ।
ਇਹਦੇ ਵਿੱਚ ਇੱਕ ਹੋ ਗਿਆ ਆਪਣਾ ਇਮਲੀ ਵਾਲਾ ਪਾਣੀ, ਇੱਕ ਪੁਦੀਨੇ ਵਾਲਾ ਪਾਣੀ, ਇੱਕ ਖੱਟ ਮਿੱਠਾ ਇਮਲੀ ਵਾਲਾ ਪਾਣੀ।
ਹੂੰ ਹੂੰ।
ਇਹ ਵੀ ਇਮਲੀ, ਇਹ ਖੰਜੂਰ ਆ, ਖੰਜੂਰ, ਇਹ ਕੱਲੀ ਇਮਲੀ ਆ, ਠੀਕ ਹੈ।
ਅੱਛਾ। ਕੱਲੀ ਇਮਲੀ।
ਇਹ ਤਿੰਨਾਂ ਨੂੰ ਆਪਾਂ ਨੇ ਇੱਕ ਜਗ੍ਹਾ ਮਿਕਸ ਕਰ ਲੈਣਾ।
ਹੂੰ
ਮੈਨੂੰ ਪਤਾ ਵੀ ਸਾਰੇ ਘਰ ਦੇ ਮਿਕਸ ਜਿਹੀ ਉਹ ਚੀਜ਼ ਖਾਂਦੇ ਆ, ਠੀਕ।
ਹੂੰ ਹੂੰ।
ਤੇ ਪਹਿਲਾਂ ਆਪਾਂ ਹੁਣ ਪਾਣੀ ਬਣਾ ਲੈਂਦੇ ਆ।
ਹਾਂ।
ਸਰਦਾਰ ਜੀ ਦਾ ਦੁੱਧ ਵਾਲਾ ਜੱਗ, ਕਿਆ ਕਰੀਏ ਅਸੀਂ ਬਹੁਤ ਗਰੀਬ ਆ, ਸਰਦਾਰ ਜੀ ਸਾਨੂੰ ਕੋਈ ਜੱਗ ਨਹੀਂ ਦਵਾ ਰਹੇ।
ਹੂੰ।
ਤੇ ਜੀ ਤੁਸੀਂ ਸਾਰੇ ਰਿਕੁਐਸਟ ਕਰਿਓ ਸਰਦਾਰ ਜੀ ਨੂੰ ਵੀ ਸਾਨੂੰ ਜੱਗ ਦਵਾ ਦਿੱਤਾ ਜਾਵੇ ਇੱਕ ਨਵਾਂ।
ਅੱਛਾ। ਹੂੰ, ਕੋਈ ਗੱਲ ਨਹੀਂ, ਸੋਚਦੇ ਆ ਇਸ ਗੱਲ ਪਰ।
ਅੱਛਾ, ਸੋਚਣਾ ਤੁਸੀਂ ਉੱਤੇ ਆਏ ਨਾ ਕਹੋ।
ਹਾਂ।
ਸੋ ਮੇਰੇ ਪਾਪਾ ਜੀ ਐਂਟਰੀ ਲੈਂਦੇ ਹੋਏ।
ਸੋ ਲਓ ਜੀ, ਇੱਧਰ ਫਾਦਰ ਸਾਹਿਬ ਆ ਗਏ। ਇੱਧਰ ਨੂੰ ਆਓ ਪਾਪਾ ਜੀ, ਲਾਈਟ ਮਾਨੂੰ ਮਾੜਾ ਜਿਹਾ। ਤੇ
ਤੇ ਇਹਦੇ ਵਿੱਚ ਜਿੰਨੇ ਪ੍ਰਕਾਰ ਦੇ ਸਾਰੇ ਚੂਰਨ ਨਿਕਲਣੇ ਏਦਾਂ ਦੇ, ਠੀਕ।
ਆਹੋ।
ਹੂੰ।
ਆਪਾਂ ਨੇ ਇਹ ਸਾਰੇ ਇੱਧਰ ਟ੍ਰਾਂਸਫਰ ਕਰ ਦੇਣੇ। ਜਾਨੂੰ ਸਾਡੇ ਪਾਪਾ ਜੀ ਦੀਆਂ ਗੱਲਾਂ ਸੁਣੋ ਤੁਸੀਂ।
ਮਿਲੋ ਜੀ ਪਾਪਾ ਜੀ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਪਾਪਾ ਜੀ ਠੀਕ ਆ?
ਉਹ ਚੜ੍ਹਦੀ ਕਲਾ ਜੀ, ਕਿਰਪਾ ਮਹਾਰਾਜ।
ਲੱਤ ਕਿੱਦਾਂ ਹੁਣ, ਠੀਕ ਆ ਤੁਹਾਡੀ?
ਆਣੇ ਦਾ ਲੱਤ ਕੋ ਸਾਰਾ ਫਰਕ ਆ ਜੀ।
ਐਕਸਰਸਾਈਜ਼ ਦੁਬਾਰਾ ਕਰਨੀ ਪੈਣੀ।
ਅੱਜ ਅੱਜ ਐਕਸਰਸਾਈਜ਼ ਕਰੀ।
ਮਾਲ ਵਾਲੀ ਮੰਮੀ ਵੀ ਖੁਸ਼ ਹੋਈ, ਕਹਿੰਦੇ ਭਾਜੀ ਨੂੰ ਕਿਹਾ ਕਰੋ ਵੀ ਐਕਸਰਸਾਈਜ਼ ਕਰੇ, ਬਹੁਤ ਵਧੀਆ ਰਹਿੰਦਾ।
ਹਾਂ, ਇਹ ਐਕਸਰਸਾਈਜ਼ ਤਾਂ ਜ਼ਰੂਰੀ ਆ।
ਹੋਰ ਅੱਜ ਨਹੀਂ ਕਰ ਹੋਈ ਐਕਸਰਸਾਈਜ਼। ਸਵੇਰੇ ਸਵੇਰੇ ਉੱਠ ਕੇ
ਥੋੜੀ ਜਿਹੀ ਕਰੀ ਸੀ।
ਦੀਦੀ ਤੁਸੀਂ ਦੇਖੀ ਤੇ ਵੀਡੀਓ ਐਕਸਰਸਾਈਜ਼ ਵਾਲੀ?
ਕਰਨੀ, ਥੋੜੀ ਜਿਹੀ ਕਰਨੀ। ਹਾਂ ਹਾਂ
ਉਹ ਤਾਂ ਮੈਂ ਪਾਪਾ ਜੀ ਐਕਸਰਸਾਈਜ਼ ਕਰਦੇ ਕਰਦੇ ਹੀ ਦੱਬ ਲਿਆ ਵੀਡੀਓ ਮੈਂ।
ਹਾਂ, ਹੋਰ ਕਿਆ।
ਦੀਦੀ ਉਹ ਹੱਸੇ ਨਹੀਂ ਤੁਸੀਂ?
ਚੱਲ ਹੌਲੀ ਹੌਲੀ ਕਰ ਲਵੇ। ਹੋਰ ਕਿਆ, ਹੌਲੀ ਹੌਲੀ ਆਰਾਮ ਨਾਲ ਕਰੇ।
ਹਾਂ ਆ ਬਾਈ ਕਹੀ ਉਹ ਨਹੀਂ ਯਾਰ, ਬੰਦ ਕਰ ਦੇ, ਬੰਦ ਕਰ ਦੇ।
ਪਰ ਬਹੁਤ ਲੋਕਾਂ ਨੇ ਬਹੁਤ ਵਧੀਆ ਕਿਹਾ ਵੀ ਵਧੀਆ ਕਰਦੇ ਆ ਪਾਪਾ ਜੀ।
ਹਾਂ।
ਪਾਪਾ ਜੀ ਉਈਓ ਸ਼ਰਮੀ ਨੇ। ਠੀਕ ਹੈ ਪਾਪਾ ਜੀ, ਤੁਸੀਂ ਖਿੱਚੋ ਕੰਮ, ਤੁਸੀਂ ਆਪਣੀ ਸਿਹਤ ਦੇਖਣੀ, ਤੁਸੀਂ ਕਿਸੇ ਨੂੰ ਨਹੀਂ
ਹੂੰ।
ਹਾਂ, ਹੋਰ ਕਿਆ।
ਦੇਖਣਾ।
ਹਾਂ, ਉਹੀ ਤਾਂ ਗੱਲ ਆ।
ਹੌਲੀ ਹੌਲੀ ਕਰ ਲਵੇ ਆਰਾਮ ਨਾਲ।
ਬਿਲਕੁਲ ਬਿਲਕੁਲ।
ਹੋਰ ਕਿਆ, ਜੇ ਦੇਖਿਆ ਵੀ ਹਾਂ ਕਾਹਲੀ ਇੱਕੋ ਦਮ ਕਰਨੀ, ਹੌਲੀ ਹੌਲੀ ਆਰਾਮ ਨਾਲ।
ਕਾਲੀ ਥੋੜੋ ਆ ਵੀ ਹਾਂ ਗਾਂ ਕੋਈ ਮਾਸਟਰ ਨਹੀਂ ਖੜਾ ਹੈਗਾ, ਹਾਂ ਸਾਹਮਣੇ ਵੀ ਉਹਨੇ ਕਹਿਣਾ
ਸਾਹ ਲੈ ਲੈ ਕੇ ਕਰ ਲਵੇ, ਦੋ ਦੋ ਤਿੰਨ
ਹਾਂ, ਹੋਰ ਕਿਆ, ਥੋੜੀ ਥੋੜੀ
ਹਾਂ,
ਤਿੰਨ ਮਿੰਟ ਲਾ ਕੇ।
ਦੇਰ ਬਾਅਦ ਕਰ ਲਵੇ।
ਨਹੀਂ ਕਰਦਾ ਮੈਂ ਹੁਣ ਮਾੜਾ ਭਾਈ
ਸਹੀ ਗੱਲ ਆ। ਹੂੰ
ਪਾਪਾ ਜੀ ਦੇ ਕੰਮ ਆਉਣੀ ਆ ਨਾਲੇ ਦੀਦੀ, ਆਪਣਾ ਕਿਸੇ ਦਾ ਕੁਝ ਜਾਣਾ ਨਹੀਂ, ਨਾ ਆਪਾਂ ਨੂੰ ਕਿਸੇ ਨੂੰ ਕੁਝ ਮਿਲਣਾ।
ਹਾਂ, ਹੋਰ ਕਿਆ।
ਹੂੰ।
ਇਹ ਤੇ ਸਰੀਰ ਨੂੰ ਠੀਕ ਹੈ ਭਾਈ।
ਦੇਖੀ ਬਸ ਆਉਂਗੀ, ਬੈਟਰੀ ਲੋ ਹੋ ਗਈ ਦੀ।
ਨੂਰੂ ਸਾਡਾ ਗਿਆ ਸੌਂ ਜੀ।
ਹਾਂ, ਅੱਜ
ਮੰਮੀ ਚੱਲੀ ਹੁਣ ਭਾਈ ਨੂੰ ਅੰਦਰ ਸਣਾਉਣ ਵਾਸਤੇ ਕੱਦੂ ਨੂੰ।
ਉਹ ਪਾਵਾਂ ਇਹਨੂੰ।
ਬੋਲਣ ਬਹੁਤ ਲੱਗ ਗਈ ਦਿਨ ਪਰ ਦਿਨ ਹੁਣ ਇਹ ਬਹੁਤ ਬੋਲਦੀ ਆ।
ਵਧੀਆ ਗੱਲ ਹੈ, ਬੋਲ ਬੋਲਣਾ ਚਾਹੀਦਾ।
ਬੋਲ
ਜੋ ਮੈਂ ਇਹਨੂੰ ਸਿਖਾਉਂਦੀ ਨੇ ਉਹ ਨਹੀਂ ਬੋਲਣਾ।
ਹਾਂ
ਮੈਂ ਕਹੂੰਗੀ ਪੁੱਤ ਜੋਨੀ ਜੋਨੀ, ਤੈਂ ਕਹਿਣਾ ਜੈਸ ਪਾਪਾ।
ਹਾਂ
ਕਹੂੰਗੀ ਮੈਂ ਕਿਹਾ ਜੋਨੀ ਜੋਨੀ, ਮੈਂ ਕਿਹਾ ਕਹਿ ਜੈਸ ਜੈਸ, ਫਿਰ ਮੈਂ ਕਹੂੰਗੀ ਪਾਪਾ ਨਾ ਮੰਮਾ।
ਹਾਂ ਹਾਂ। ਓ ਵਾਹਿਗੁਰੂ।
ਆਏ ਕਹਿੰਦੀ ਆ ਨਾਰਮਲ ਪਾਣੀ ਨਾਲ ਇਹਨੂੰ ਪਹਿਲਾਂ ਘੋਲ ਲਵਾਂ।
ਓਕੇ।
ਐਦਾਂ ਕਹਿੰਦੀ ਆ ਵੀ ਠੰਡੇ ਪਾਣੀ ਨਾਲ ਤੁਹਾਨੂੰ ਪਤਾ ਲੰਗਸ ਬਣ ਜਾਣੇ ਥੱਲੇ ਉਹ ਗੱਠਾਂ।
ਗੱਠਾਂ ਬਣ ਜਾਂਦੀ ਹਾਂ। ਚਮਚਾ ਲੈ ਲੈਣਾ ਦਾ ਕੋਈ।
ਐਦਾਂ ਸੌਖਾ ਜੀ, ਨਾਰਮਲ ਪਾਣੀ ਹੈ ਨਾ ਇਹ, ਠੰਡਾ ਤਾਂ ਪਾਣੀ ਹੈ।
ਆਹ ਜੱਗ ਵੈਸੇ ਘੋਲਣੇ ਘੂਲਣੇ ਨੂੰ ਵਧੀਆ ਹਨਾ ਇਦਾਂ।
ਯਾਰ ਇੱਕ ਹੋਰ ਪਲਾਸਟਿਕ ਹੈ ਨਾ, ਪਲਾਸਟਿਕ ਖਰਾਬ ਕਰਦੀ ਹੈ।
ਹਾਂ।
ਲੈ ਕੇ ਆਣਾ ਆਪਾਂ ਨੇ ਇੱਕ ਅੱਧਾ ਜੱਗ।
ਤੇ ਭਾਈ ਸਾਡੇ ਵਿਊਅਰਸ ਕਹੀ ਜਾਂਦੇ ਤੇ ਸੋਫੇ ਪਰ ਨਾ ਬਣਾਏ ਕਰੋ, ਅੱਜ ਅਸੀਂ ਡਾਈਨਿੰਗ ਟੇਬਲ ਪਰ ਲੱਗੇ ਬਣਾਉਣ।
ਠੀਕ ਹੈ, ਜਿੱਧਰ ਨੂੰ ਸੈੱਟ ਬੈਠਦਾ।
ਹਾਂ, ਨਹੀਂ ਗੱਲ ਮੰਨਣੀ ਚਾਹੀਦੀ ਆ ਭਾਈ ਜੇ ਕੋਈ ਕਹਿੰਦਾ, ਠੀਕ ਨੀ।
ਹੂੰ ਪਤਾ ਕਿਆ, ਰਸੋਈ ਹਲੇ ਸਾਡੀ ਪ੍ਰੋਪਰ ਤਿਆਰ ਨਹੀਂ ਹੋਈ, ਇਸ ਕਰਕੇ ਜੇ ਅਸੀਂ ਦਿਖਾਉਂਦੇ ਹਾਂ ਤਾਂ ਬਹੁਤ ਸਾਰੇ ਗੱਲ ਸਮਝਦੇ ਨਹੀਂ, ਕਹਿੰਦੇ ਹੁੰਦੇ ਗਾਹ ਪਿਆ ਵਾ, ਗਾਹ ਪਿਆ ਵਾ।
ਹਾਂ
ਇਸ ਕਰਕੇ ਅਸੀਂ ਇੱਧਰ ਉੱਧਰ ਹੀ ਬਣਾ ਰਹੇ ਹਾਂ ਫਿਲਹਾਲ ਚੀਜ਼ਾਂ, ਜਾਂ ਬਾਹਰ ਬੈਠ ਜਾਂਦੀ ਆ ਹਨਾ।
ਹਾਂ
ਜਦੋਂ ਰਸੋਈ ਤਿਆਰ ਹੋਊਗੀ ਫਿਰ ਤੁਸੀਂ ਸਾਨੂੰ ਕਿਹਾ ਵੀ ਰਸੋਈ 'ਚ ਕਿਉਂ ਨਹੀਂ ਵੀਡੀਓ ਬਣਾਉਂਦੇ ਤੁਸੀਂ, ਠੀਕ ਹੈ, ਇਸ ਕਰਕੇ।
ਹਾਂ, ਬਿਲਕੁਲ ਬਿਲਕੁਲ।
ਚਲੋ ਘੁਲ ਗਿਆ ਇਹ ਹੈ ਨਾ, ਠੀਕ।
ਹਾਂ, ਲੈਂਦੇ ਚੱਲ ਤੂੰ ਲੈ ਲਈ।
ਹੁਣ ਇਹਦੇ 'ਚ ਠੰਡਾ ਠੰਡਾ ਪਾਣੀ ਪਾਉਣਾ।
ਹਾਂ, ਬਰਫ਼ ਪਾ ਲੈਣੀ ਸੀ ਥੋੜੀ।
ਨਹੀਂ ਨਹੀਂ, ਆਹੀ ਪਾਣੀ ਪਾਉਣਾ, ਗਲ ਖਰਾਬ ਕਰਨੀ ਆ।
ਹਾਂ
ਹੁਣ ਦਵਾਈ ਲੈ ਆਈ ਆਪਣੀ ਜਾ ਕੇ।
ਹਾਂ।
ਹੋਰ ਕੀ, ਦੇਖ ਲਓ ਕਿੰਨੀ ਟੈਨਸ਼ਨ ਆ ਪਾਪਾ ਜੀ ਨੂੰ ਮੰਮੀ ਦੀ।
ਪਾਪਾ ਜੀ ਨੂੰ ਟੈਨਸ਼ਨ ਹੋਣੀ ਓ ਆ ਦਵਾਈ ਦੀ, ਦਵਾਈ ਲਿਆਇਓ ਭਾਈ ਕਹਿੰਦੇ।
ਸਾਰੀ ਰਾਤ ਨੇ ਉੱਪਰ ਸਵੇਰੇ ਨੂੰ ਉੱਠਣਾ ਸਵੇਰੇ ਤੋਂ
ਇਹ ਜੇ ਕੋਈ ਘੁੰਮਦੀ ਫਿਰਦੀ ਹੋਊਗੀ ਤਾਂ ਨਿਆਣੇ ਸਾਂਭ ਹੋਣੇ।
ਹਾਂ, ਹੋਰ ਕਿਆ।
ਹਾਂ, ਇਹ ਵੀ ਗੱਲ ਠੀਕ ਆ।
ਹਾਂ, ਨਹੀਂ ਕੋਈ ਨਹੀਂ,
ਮੈਂ ਪਤਾ ਕਿਆ ਕਹਿਣ ਲੱਗਿਆ, ਤਾਂ ਹੀ ਮੈਨੂੰ ਗਾਲਾਂ ਕੱਢੂਗੀ।
ਹਾਂ, ਆਏ ਸਾਂਭ ਹੋਣਗੇ। ਹਾਂ।
ਚੱਲ ਗਾਲਾਂ ਦੀ ਕੋਈ ਗੱਲ ਨਹੀਂ,
ਹਾਂ।
ਇਹ ਤਾਂ ਚੱਲਦੀ ਰਹਿੰਦੀ ਹੈ।
ਜਿੱਥੇ ਦੋ ਭਾਂਡੇ ਖੜਕਣੀ ਆ,
ਚਲ ਗਾਲਾਂ ਵੀ ਉੱਥੇ ਜਿੱਥੇ ਪਿਆਰ ਆ, ਗਾਲਾਂ ਵੀ ਉੱਥੇ ਜਿੱਥੇ ਪਿਆਰ ਆ।
ਰਹਿੰਦੀ ਆ ਦੋਨਾਂ ਚ, ਹੋਰ ਕਿਆ। ਹਾਂ।
ਜਿੱਥੇ ਦੋ ਭਾਂਡੇ ਹੋ ਗਏ ਖੜਕਣੀ ਆ।
ਸਿਆਣਿਆਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ।
ਹਾਂ,
ਲਾਲਾਂ
ਲਾਲਾਂ ਲਾਲਾ ਘਿਓ ਦੀਆਂ ਨਾਲਾਂ।
ਮੈਨੂੰ ਲੱਗਦਾ ਤਾਂ ਮੈਂ ਕਿਹਾ ਪਤਾ
ਹਾਂ, ਘਿਓ ਦੀਆਂ ਲਾਲਾਂ।
ਹਾਂ।
ਅੱਜ ਸ਼ਰਬਤ ਬਣਾਇਆ,
ਹੋਰ ਕਿਆ ਪਾਪਾ ਜੀ, ਬਸ ਖਿੱਚੋ ਕੰਮ।
ਸ਼ਰ ਸ਼ਰਬਤ।
ਲੱਗਦਾ ਮਹਾ ਅੱਜ ਸ਼ਰਬਤ ਜਿਹਾ
ਬਣੂਗਾ ਕੁਛ, ਖੜ ਜਾਓ ਥੋੜੀ ਦੇਰ। ਤੇ ਲਓ ਜੀ, ਪਾਣੀ ਹੁਣ ਗਿਆ ਬਣ। ਆਹਾ ਹਾ,
ਪਾਣੀ ਹੋ ਗਿਆ ਬਣ, ਪਾਣੀ ਗਿਆ ਬਣ,
ਪਾਣੀ ਹੋ ਗਿਆ ਬਣ,
ਪਾਣੀ ਹੋ ਗਿਆ ਬਣ,
ਪਾਣੀ ਗਿਆ ਬਣ ਕਿਹਾ ਮੈਂ।
ਪਾਣੀ ਹੋ ਗਿਆ ਬਣ ਗਿਆ। ਤੁਸੀਂ
ਪਾਣੀ ਹੋ ਗਿਆ ਬਣ ਕਿਹਾ।
ਲੈ
ਮੈਂ ਕਿਹਾ ਮੈਂ ਪਾਣੀ ਬਣ ਬਣ ਗਿਆ ਵੀ ਐ ਕਿਹਾ ਵੀ ਪਾਣੀ ਹੋ ਗਿਆ ਤਿਆਰ।
ਪਹਿਲਾਂ ਥੋੜਾ ਜਿਹਾ ਟੇਸਟ ਕਰੋ ਵੀ ਠੀਕ ਆ, ਫਿਰ ਠੀਕ ਹੈ।
ਹਾਂ, ਇੱਕ ਨੰਬਰ।
ਕੁਛ ਘੱਟ ਵੱਧ ਤੁਹਾਡੇ ਐਕਸਪ੍ਰੈਸ਼ਨ ਦੇਖ ਕੇ ਤਾਂ ਲੱਗ ਰਿਹਾ ਵੀ ਕੋਈ ਘੱਟ ਵੱਧ।
ਨਾ ਨਹੀਂ, ਵਧੀਆ। ਉਹ ਮੇਰਾ ਥੋੜਾ ਮੂੰਹ ਪੱਕਿਆ ਬਣਾ ਉਹਦੇ ਕਰਕੇ।
ਜਾਣ ਕੇ ਤੁਹਾਨੂੰ ਤਾਂ ਹੀ ਪਿਲਾਇਆ ਵੀ ਜੇ ਤੁਸੀਂ ਇਹ ਗੋਲ ਗੱਪੇ ਵਾਲੇ ਸਾਡੇ ਨਾਲ ਹਮੇਸ਼ਾ ਗੱਲ ਠੀਕ ਹੁੰਦਾ ਨਾ,
ਹਾਂ,
ਹਾਂ, ਠੀਕ ਹੋ ਜਾਊਗਾ।
ਦੀਦੀ ਨੂੰ ਪੁੱਛੋ ਚਾਹੇ
ਹੋਰ ਕਿਆ, ਹਾਂ, ਠੀਕ ਹੋ ਜਾਊਗਾ
ਠੀਕ ਹੋ ਜਾਂਦਾ ਦੀਦੀ।
ਬਹੁਤ ਛੇਤੀ।
ਗਲ।
ਲੈ
ਹਾਂ।
ਤਾਂ ਪੀਵਾ ਗਲਾਸ ਡੇਢ ਗਲਾਸ।
ਫਿਰ ਐਂ ਕਰੋ, ਅੱਜ ਅੱਗ ਮੈਨੂੰ ਇਹ ਦੇ ਦਿਓ।
ਆਓ।
ਪੀ ਲਓ ਤੁਸੀਂ, ਪੀ ਲਓ ਕਿ ਪੀ ਕੇ ਦਿਖਾਓ, ਪੀ ਕੇ ਦਿਖਾਓ।
ਫੇ ਗੋਲ ਗੱਪੇ ਸੁੱਕੇ ਖਾ ਲਓ,
ਕਿਆ ਫਿਰ ਤੈਨੂੰ ਗਲ ਠੀਕ ਹੋਣਾ ਚਾਹੀਦਾ ਏ।
ਮੈਂ ਪੀ ਲੈਣਾ, ਮੈਂ ਪੀ ਲੈਣਾ।
ਆਪਣੇ ਤੁਸੀਂ ਸੁੱਕੇ ਖਾ ਲਓ, ਪਾਣੀ ਮੂੰਹ ਦੇ ਸਾਰਾ।
ਹਾਂ, ਹੋਰ ਕਿਆ।
ਤੁਸੀਂ ਨੂਰ ਅਗਰ ਨੂਰ ਮੰਗਣਾ ਤਾਂ ਸੁੱਕੇ ਖਾਈ ਜਾਓ।
ਹੋਰ ਕਿਆ, ਪਾਣੀ ਪਾਉਣਾ ਦੇ ਮੌਕਾ ਹੀ ਹੈ।
ਹਾਂ, ਸੁੱਕੇ ਖਾਈ ਜਾਓ।
ਹਾਂ, ਲਓ ਜੀ, ਇੱਧਰ ਹੁਣ ਆ ਗਏ ਆਪਣੇ ਗੋਲ ਗੱਪੇ।
ਗੋਲ ਗੱਪੇ
ਦੀਦੀ ਨੂੰ ਅੱਜ ਗੋਲ ਗੱਪੇ ਬਣਾ ਕੇ ਦਿਖਾਣੇ ਅਸੀਂ।
ਹਾਂ,
ਦੀਦੀ ਕਹਿੰਦੀ ਭਾਈ ਦੂਈ ਦੀਦੀ ਨੂੰ ਖਿਲਾ ਤੇ ਮੈਨੂੰ ਖਿਲਾਏ ਨਹੀਂ।
ਮੈਨੂੰ ਵੀ ਖਿਲਾਓ।
ਹਾਂ, ਵੀ ਮੈਨੂੰ ਵੀ ਖਿਲਾਓ ਭਾਈ।
ਹਾਂ,
ਰੱਜੀ ਵੀ ਪਿਆ, ਰੱਜੀ ਰਹਿ ਗਈ ਹੈ ਨਾ।
ਹਾਂ, ਰੱਜੀ ਰੱਜੀ।
ਰੱਜੀ ਦੀਦੀ ਵੀ ਰਹਿੰਦੀ ਆ, ਨਿੱਕ ਨਿੱਕਾ ਦੀਦੀ ਨੂੰ ਖਿਲਾਏ ਤੀ ਉਦਣ।
ਹਾਂ,
ਹਾਂ,
ਉਹਨੂੰ ਵੀ ਖਿਲਾ ਦੇਣੇ ਵਿੱਚ ਵਿੱਚ ਉਹ ਵੀ ਆਪਣੀ।
ਉਹ ਵੀ ਖਾ ਲੈਣੇ ਵਿੱਚ ਨਾਲ।
ਤੇ ਲਓ ਜੀ, ਆ ਗਿਆ ਤੇਲ ਸਰੋਂ ਦਾ। ਸਰੋਂ ਦਾ ਤੇਲ ਵਿੱਚ ਡਬੋ
ਕਾਰੀਗਰ ਵੀ ਬਣਾਉਣ ਵਾਲਾ ਸਾਡਾ ਘਰ ਦਾ ਹੀ ਆ।
ਹੋਰ ਕਿਆ।
ਵਿੱਚ ਡਬੋ ਡਬੋ ਕੇ ਡਬੋ ਡਬੋ ਕੇ।
ਘਰ ਦਾ ਬੰਦਾ।
ਵਾਹਿਗੁਰੂ ਫੇਰ ਤਾਂ ਆਉਣ ਵਾਲੇ ਬਾਬੇ ਉਹ ਵਧੀਆ ਬਣੇ।
ਹੂੰ ਲਓ ਜੀ, ਚੱਲ ਗਈ ਸਾਡੀ machine. Air fryer, air fryer machine ਕਹਿ ਲਾ, ਜੋ ਮਰਜ਼ੀ ਕਹਿ ਲਾ।
ਕੀ ਹੈ?
ਹੁਣ
ਅੱਛਾ ਅੱਛਾ
ਇੱਦਾਂ ਲਾ ਲੈਣਾ ਜੀ ਤੇਲ।
ਅੱਛਾ, ਇਦਾਂ ਹੀ ਲਾਉਣਾ।
ਤੇਲ ਲਾ ਕੇ ਇਹਨੂੰ ਇੱਦਾਂ ਵਿੱਚ ਰੱਖ ਦੇਣਾ।
ਥੋੜੀ ਜਿਹੀ ਦੀ ਸਫਾਈ ਕਰਨ ਵਾਲੀ ਦੇਖਿਆ ਨਹੀਂ ਮੈਂ, ਕਰੂੰਗੇ ਆਪਾਂ ਫਿਰ ਇਹ ਖਾਸਾ ਕੁਝ ਬਣੀ ਜਾਂਦਾ।
ਹੂੰ ਇਹਦੇ 'ਚ ਉਹ ਬਣਾਏ ਨਾ ਕੱਲ੍ਹ ਜਿਹੜੇ ਉਹਦੇ ਕਰਕੇ। ਲਓ ਜੀ, ਹੁਣ ਦੇਖਿਓ ਫਿਰ ਕੱਲਾ ਕੱਲਾ ਗੋਲ ਗੱਪਾ ਆਂਡਿਆਂ ਵਰਗਾ ਹੋ ਕੇ ਨਿਕਲਦਾ ਵਿੱਚ ਤੇ।
ਵਾਹਿਗੁਰੂ,
ਉਹ ਜਿਹਦੇ ਕਰ ਦਿੰਦੀ ਵਾਹਿਗੁਰੂ।
ਕਿੰਨੇ ਰੱਖਣੇ ਆ ਵਿੱਚ?
ਇਹਨਾਂ ਨੂੰ ਪਤਾ ਵੀ ਮੈਨੂੰ ਇਹ ਚੀਜ਼ਾਂ ਸਹੀ
ਵਾਹਿਗੁਰੂ
ਹਾਂ।
ਨਹੀਂ ਹੈ ਲੱਗਦੀਆਂ, ਬਸ ਜਾਣ ਕੇ ਨਾਮ ਲੈਂਦੇ ਆ ਇਹ।
ਹੋ ਲੈ, ਮੈਂ ਤਾਂ ਉਦਾਹਰਨ ਦਿੱਤੀ ਆ ਇੱਕ, ਹੋਰ ਕਿਆ।
ਉਦਾਹਰਣ ਦਿੱਤੀ ਆ ਉਸੇ ਤੁਸੀਂ ਗੋਲ ਲੱਡੂ ਵੀ ਕਹਿ ਸਕਦੇ ਆ।
ਉਹ ਲੱਡੂ ਵਾਲੀ ਉਹ ਫੀਲਿੰਗ ਜੀ ਨਹੀਂ ਆਉਂਦੀ ਜਿਹੜੀ
ਹਾਂ, ਆਉਂਦੀ ਨਹੀਂ ਫੀਲਿੰਗ ਤੁਹਾਨੂੰ, ਤੁਹਾਨੂੰ ਫੀਲਿੰਗਾਂ ਨਹੀਂ ਆਉਂਦੀਆਂ।
ਫੀਲਿੰਗ ਜੀ ਨਹੀਂ ਆਉਂਦੀ ਜਿਹੜੀ ਆਂਡਾ ਕਹਿ ਕੇ ਆਉਂਦੀ।
ਆ ਅੱਖਾਂ ਦੇਖ ਲੈ ਕੱਢਦੀ ਆਂਡਿਆਂ ਵਰਗੀਆਂ।
ਬਦਾਣੇ ਵਰਗੀ ਕਹਿ ਦੋ।
ਬਦਾਣੇ ਤਾਂ ਛੋਟੇ ਜਿਹੇ ਹੁੰਦੇ, ਅੱਖਾਂ ਤੇਰੀਆਂ ਅੱਖਾਂ ਤੇਰੀਆਂ ਆਂਡੇ।
ਹੁੰਦੇ ਤਾਂ ਹੈਗੇ ਨਾ ਛੋਟੇ, ਗੋਲ ਗੋਲ।
ਬਦਾਣੇ ਤਾਂ ਛੋਟੇ ਹੁੰਦੇ।
ਬਦਾਣੇ ਵਰਗੀ ਤਾਂ ਜਮੇ ਬਰੀਕ ਰਹਿ ਜਾਣੀ ਆ।
ਹਾਂ,
ਪਾਪਾ ਜੀ, ਇਹਨਾਂ ਨੇ ਸਾਈਜ਼ 'ਚ ਬੜਾ ਨਹੀਂ ਨਾ ਕਿਹਾ।
ਲਓ ਜੀ, ਇੱਧਰ ਹੁਣ ਹੋਊਗੀ ਮਸ਼ੀਨ ਸਾਡੀ ਚਾਲੂ। ਹੂੰ ਕਿੰਨਾ ਟਾਈਮ ਲਾਉਣਾ? ਲਓ ਭਾਈ, ਮਸ਼ੀਨ ਗਈ ਚੱਲ। ਹੋਰ ਦੀਦੀ ਤੂੰ ਸੁਣਾ ਭਾਈ, ਕਣਕ ਕੁਣਕ ਦਾ ਨਿਬੜ ਗਿਆ?
ਹੋਰ ਕਣਕ ਤਾਂ ਨਿਬੜ ਗਿਆ, ਤੂੜੀ ਦਾ ਰਹਿੰਦਾ ਹਜੇ।
ਹਾਂ।
ਥੋੜੀ ਜਿਹੀ ਰਹਿੰਦੀ ਬਣਾਉਣੀ, ਦੋ ਤਿੰਨ ਟਰਾਲੀਆਂ ਹੋਰ।
ਅੱਛਾ,
ਬਸ ਉਹ ਵੀ ਨਿਬੜ ਜਾਣਾ ਹੁਣ, ਮੌਸਮ ਜਿਹਾ ਠੀਕ ਹੋ ਜਵੇ।
ਬਾਕੀ ਬਣ ਗਈ।
ਮੌਸਮ, ਹਾਂ, ਬਾਕੀ ਤਾਂ ਬਣ ਗਈ। ਮੌਸਮ ਕਰਕੇ ਥੋੜਾ ਹੋ ਗਿਆ ਤਾਂ ਜਿਹਦੇ
ਮੌਸਮ ਵੀ ਹਜੇ ਹੁਣ ਸਾਫ਼ ਹੋ ਗਿਆ।
ਮੌਸਮ ਵੀ। ਹਾਂ
ਲੱਗੇ ਬਣਾਉਣ ਉਹਦੇ ਸਵੇਰੇ ਸੱਜੇ, ਦੂਏ ਦਿਨ ਮੀਂਹ ਆ ਗਿਆ।
ਹਾਂ
ਫਿਰ ਇਹ ਹੋ ਗਿਆ ਥੋੜਾ ਜਿਹਾ।
ਆਹੋ,
ਆਪਣੇ ਕੁਦਰੇ ਬਣਾਉਂਦੇ ਤੇ।
ਹਾਂ ਹਾਂ, ਉਰੇ ਮੈਂ ਵੀ ਫੋਨ ਕਰਿਆ ਤਾਂ ਕਹਿੰਦੇ ਉਰੇ ਬਣਾਉਂਦੇ ਆ।
ਹਾਂ, ਵੀ ਬਣਾਉਂਦੇ ਆ।
ਨਹੀਂ ਚੱਲ ਕੋਈ ਨਾ।
ਚੱਲ ਕੋਈ ਨਾ, ਇੱਕ ਦੋ ਦਿਨ ਤੱਕ ਹੋਰ।
ਦੂਏ ਦਿਨ ਲੱਗਣਾ ਤਾਂ ਜਦੇ ਮੀਂਹ ਆ ਗਿਆ।
ਹਾਂ, ਵੀ ਧੁੱਪਾਂ ਸੋਹਣੀ ਆ, ਹੋਰ ਹੋ ਜਾਣਾ ਜਦ ਮੌਸਮ ਸਾਫ਼
ਆਹ
ਸਾਡੇ ਸਾਡੇ
ਖੋਲਣਾ ਹੁਣ
ਸੁੱਕ ਜਾਣਾ ਉਹਦੇ ਬਾਅਦ।
ਤਾਂ ਹਜੇ ਖਾਸੀ ਰਹਿੰਦੀ ਬਣਾਉਣੇ ਨੂੰ।
ਹਾਂ ਫੇਰ।
ਸਾਡੇ ਤਾਂ ਮੈਂ ਕਹਿੰਦਾ ਹਜੇ ਪਈ ਹੋਣੀ ਆ ਵੀਹ ਪੱਚੀ ਟਰਾਲੀਆਂ ਬਣਾਉਣੇ ਨੂੰ।
ਅੱਛਾ।
ਹੋਰ
ਹੁਣ ਦਾ ਖਾਸਾ ਕੰਮ।
ਕੱਲ੍ਹ ਤਾਂ ਮਾੜੀ ਮੋਟੀ ਹੋਣੀ ਹੈ ਨਾ।
ਹਾਂ, ਸਾਡੇ ਤਿੰਨ ਕੁ ਟਰਾਲੀਆਂ ਹੋਰ ਬਣੂਗੀਆਂ।
ਸਾਡੇ ਉਹ ਆਏ ਆ, ਸਾਡੇ ਆਏ ਉਦਾਂ ਝੱਲੀਆਂ ਇੰਨਾ ਸ਼ੁਕਰ ਸਾਂਭ ਹੋ ਗਈ।
ਹਾਂ, ਥੋੜੇ ਚੱਲ ਪਹਿਲਾਂ ਬਣਾ ਹੋਊਗੀ ਉੱਥੇ।
ਹਾਂ, ਝੱਲੀਆਂ ਉੱਥੇ ਵੀ ਰਹਿੰਦੀ ਆ, ਰਹਿੰਦੀ ਹਜੇ ਥੋੜ੍ਹੀ ਜੀ, ਦੋ ਢਾਈ ਕਿੱਲੇ, ਪਰ ਆਏ ਆ ਵੀ ਚੱਲ।
ਹਾਂ। ਹਾਂ, ਚੱਲ ਉਹ ਜਿਹੜਾ ਮੀਂਹ ਪੈ ਜਾਵੇ ਉਹਦੀ ਵਧੀਆ ਤਾਂ ਨਹੀਂ ਬਣਦੀ, ਚੱਲ ਹੁਣ ਕੰਮ ਤਾਂ ਚੱਲ ਹੋਣਾ ਹੀ ਪੈਣਾ।
ਹਾਂ ਹਾਂ ਹਾਂ, ਪਿਛਲੇ
ਇਹ ਬਰਤਨ ਤੱਕ ਤਾਂ ਦੇਣਾ।
ਹਾਂ, ਹੋਰ ਕਿਆ।
ਸਾਲ ਦੇਖ ਲੈ ਕਿੰਨੇ ਮੀਂਹ ਪੈ ਗਏ ਤੇ ਜਦ ਤਾਂ ਹਾਂ ਜ਼ਿਆਦਾ ਹੀ।
ਹਾਂ, ਜਦ ਤਾਂ ਬਹੁਤ ਪਏ ਤੇ ਜਦ ਤਾਂ ਪਰ ਅਸੀਂ ਬਣਾ ਲਈ ਤੀ ਮੀਂਹ ਤੇ ਪਹਿਲਾਂ, ਇਸ ਬਾਰੇ ਲੇਟ ਹੋਏ ਆ।
ਹਾਂ, ਸਾਡੇ ਤਾਂ ਪਿਛਲੇ ਸਾਲ ਵੀ ਲੇਟ ਹੋ ਗਏ ਤੇ ਐਤਕੀ ਤਾਂ ਭਲਾ।
ਹਾਂ, ਇਸ ਬਾਰੇ ਥੋੜੇ ਲੇਟ ਹੋਏ ਆ, ਨਹੀਂ ਤਾਂ ਚੱਲ ਬਣ।
ਹਾਂ
ਐਤਕੀ ਮੈਂ ਤੇ ਤਾਂ ਥੋੜੇ ਜਿਹਾ ਬਾਬਾ ਜੀ ਨੂੰ ਪ੍ਰਭਾਵ ਪੈ ਗਿਆ, ਇਸ ਕਰਕੇ ਥੋੜੇ ਜਿਹਾ ਲੇਟ ਪਾਇਆ।
ਹਾਂ।
ਹਾਂ, ਠੀਕ ਆ। ਤੇ ਗਾਹਾਂ ਨੂੰ ਹੁਣ ਦੇਖਦੇ ਆ, ਗਾਹਾਂ ਨੂੰ ਅਸੀਂ।
ਅੱਛਾ ਦੀਦੀ ਬੈਠ, ਦੀਦੀ ਆ ਗਈ ਮੇਰੀ, ਹੁਣ ਦੇਖਿਓ ਕਿੰਨੀ ਸੋਹਣੀ ਲੱਗਦੀ ਦੀਦੀ ਬਣ ਗਈ।
ਲਾਈਟ ਦੇ ਇੱਧਰ ਨੂੰ ਆਓ, ਪਿੱਛੇ ਖੜ ਗਈ ਲਾਈਟ ਦੇ। ਤੇ ਇੱਧਰ ਆ ਜਾਓ।
ਚੱਲ ਤੂੰ ਬਹਿ।
ਬੁਲਾਓ।
ਮੈਂ ਲਓ ਜੀ ਇੱਧਰ ਭਾਬੀ ਨੂੰ।
ਮੈਂ ਤਾਂ ਆਪਣਾ ਕੰਮ ਛੱਡ ਕੇ ਆਈ ਭਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੰਮ ਕਿਹੜਾ ਛੱਡ ਕੇ ਆਏ ਹੁਣ ਦੁਪਹਿਰ ਨੂੰ?
ਕੱਪੜੇ ਧੋਣ ਲੱਗੀ।
ਅੱਛਾ, ਠੀਕ ਆ।
ਦੀਦੀ ਕੱਪੜੇ ਧੋ ਰਹੇ।
ਕੰਮ ਤਾਂ ਮੇਰਾ ਬਹੁਤ ਪਿਆ ਹੈ ਹਜੇ।
ਹੂੰ
ਯਾਰ ਆ ਜਾਓ ਬਾਹਰ, ਤੁਹਾਨੂੰ ਸਾਰੇ ਦੇਖ ਰਹੇ ਆ।
ਤੇ ਕੀ ਇਹ ਗੋਲ ਗੱਪਿਆਂ ਨੂੰ ਕਹਿੰਦੀ ਆ? ਹੂੰ ਗੋਲ ਗੱਪਿਆਂ ਨੂੰ ਕਹਿੰਦੀ ਆ ਆ ਜਾਓ ਬਾਹਰ।
ਇੱਧਰ ਪਾ ਲਈ।
ਉਹ ਕੱਟੇ ਕਰੇ ਦੇਖੀ ਤੇ ਜ਼ਿਆਦਾ ਘੱਟ ਤਾਂ ਨਹੀਂ ਹੈਗਾ।
ਮਨਦੀਪ ਭੈਣ ਦਾ ਫੋਨ ਆਇਆ ਤਾਂ ਲੁਧਿਆਣੇ ਵਾਲੀ ਦਾ, ਕਹਿੰਦੀ
ਹੂੰ
ਪੂਰਾ ਪੱਕ ਦੇਖੀ, ਜ਼ਿਆਦਾ ਘੱਟ ਤਾਂ ਨਹੀਂ ਕਿਤੇ।
ਸੂਟ ਦੇ ਦਿਓ ਮੈਨੂੰ, ਕੂਰੀਅਰ ਕਰਕੇ ਆਣੇ
ਹਾਂ,
ਕਿਤੇ ਗਰਮੀ ਲੱਗੀ ਉਹਨੂੰ।
ਕੱਲ ਨੂੰ।
ਪੂਰੀ ਕੋਈ ਨਹੀਂ।
ਟਾਈਮ ਕੱਢੋ ਮਾੜਾ ਜਿਹਾ। ਸਭ ਕੁਝ ਜ਼ਰੂਰੀ ਹੈ, ਮੈਨੂੰ ਪਤਾ ਤੁਹਾਡਾ ਕੰਮ ਵੀ ਜ਼ਰੂਰੀ ਆ।
ਉਹ ਸਾਹਮਣੇ ਨਹੀਂ।
ਹਾਂ, ਮੈਂ ਹੁਣ ਮਾੜਾ ਜਿਹਾ ਜਾਣਾ ਤਾਂ ਕਿਤੇ।
ਥੋੜੇ ਜਿਹੇ ਰਹਿ ਗਏ, ਥੋੜੀ ਜਿਹੀ ਕਸਰ ਹੋਰ।
ਹੂੰ ਅੱਧੇ ਕੁ ਫੁੱਲੇ ਹਜੇ। ਟਾਈਮ ਨੋਟ ਕਰ ਲੈਣਾ ਕਿੰਨੀ ਦੇਰ ਚ ਹੁੰਦੇ ਆ।
ਟਾਈਮ ਹੋ ਗਿਆ।
ਟਾਈਮ ਹੋ ਗਿਆ ਜੀ, ਇੱਕ ਵੱਜ ਗਿਆ, ਇੱਕ
ਵੱਜ ਗਿਆ ਹੋਣਾ ਨਾ।
ਇੱਕ ਵੱਜ ਚੁੱਕਿਆ ਏ, ਇੱਕ ਵੱਜ ਚੁੱਕਿਆ ਏ।
ਕਿੰਨਾ ਟਾਈਮ ਚ? ਲੈ ਸਮਝੇ ਨਹੀਂ ਤੁਸੀਂ।
ਹਾਂ।
ਤੁਸੀਂ ਮੈਨੂੰ ਕਿਹਾ ਟਾਈਮ ਨੋਟ ਕਰ ਲੈ ਕਿੰਨੇ ਟਾਈਮ ਚ ਹੁੰਦੇ, ਪਾਪਾ ਜੀ ਕਹਿੰਦੇ ਕਿੰਨਾ ਟਾਈਮ ਹੋ ਗਿਆ, ਪਾਪਾ ਜੀ ਦੂਸਰੇ ਪਾਸੇ ਲੈ ਕੇ ਗਏ ਗੱਲ।
ਅੱਛਾ, ਉਹ ਨਾ ਨਾ ਉਧਰ ਨੂੰ ਨਹੀਂ ਆ ਤਾਂ ਮੈਂ ਤਾਂ ਐਂ ਕਹਿੰਦਾ ਵੀ ਇਹਦੇ ਵਿੱਚ ਕਿੰਨਾ ਟਾਈਮ ਲਾਇਆ।
ਐ ਪਾਪਾ ਜੀ ਹੋਰ ਪਾਸੇ ਲੈ ਕੇ ਗਏ।
ਹਾਂ।
ਹਾਂ, ਮੈਂ ਵੈਸੇ ਤਾਂ ਟਾਈਮ ਪੁੱਛ ਰਿਹਾ।
ਹੂੰ, ਚਲੋ ਕੋਈ ਗੱਲ ਨਹੀਂ।
ਕਿੰਨਾ ਹੋ ਗਿਆ?
ਲਓ ਜੀ ਭਾਈ, ਬਣ ਗਏ ਗੋਲ ਗੱਪੇ। ਇੱਕ ਦੋ ਵਿੱਚ ਥੋੜ੍ਹੇ ਜਿਹੇ ਖਰਾਬ ਹੋ ਗਏ, ਪਤਾ ਨਹੀਂ ਤਾਂ ਇਹ ਇੱਕ ਦੋ ਵਾਰ ਅਸੀਂ ਖੋਲ੍ਹ ਲਿਆ, ਟਾਈਮ ਦਾ ਹਜੇ ਪਤਾ ਨਹੀਂ ਤਾਂ ਤਾਂ ਕਰਕੇ ਹੋ ਗਏ।
ਉਹ ਮਹਾਰਾਜ,
ਤੇ ਅਗਲੇ ਦੇਖਦੇ ਆ ਹੁਣ।
ਮੈਂ ਕਹਿੰਦੀ ਆ ਵੀ ਦੀਦੀ ਨੂੰ ਪਾ ਕੇ ਤਾਂ ਦੋ, ਦੀਦੀ ਕੁਛ ਤਾਂ ਦੱਸੇ ਵੀ ਹਾਂ ਯਾਰ ਐਦਾਂ ਹੀ ਐਦਾਂ ਹੀ।
ਉਹ ਗੱਲ ਪਤਾ ਕਿਆ ਏ, ਇੱਕ ਇੱਕ ਆਉਣਾ ਸਾਰਿਆਂ ਨੂੰ ਮਾੜੇ ਹੁਣ ਪੰਜ ਦਸ ਬਾਰਾਂ ਬਣਾ ਤਾਂ ਲੈ ਪੰਦਰਾਂ।
ਯਾਰ ਹੁਣ ਮੈਨੂੰ ਆਏ ਆ ਵੀ ਉੱਧਰ ਤੇ ਇੰਨੀ ਦੂਰ ਤੇ ਦੇਖ ਰਹੀ ਆ।
ਉਹ ਫਿਰ ਦੇਖ ਰਹੇ ਤਾਂ ਕਿਆ ਹੱਦ ਹੋ ਗਈ, ਆਪਾਂ ਨਹੀਂ ਖਾਣੇ ਆ, ਆਪ- ਆਪਾਂ ਨਹੀਂ ਖਾਣੇ, ਕਿਹੜਾ ਕਿਸੇ ਨੇ ਖਾਣੇ ਆ।
ਕੋਈ ਨੀ, ਬਣਾ ਲੈਂਦੇ। ਇੱਕ ਦੋ ਬੂਟ ਕੱਢ ਲਾ।
ਹਾਂ,
ਇੱਕ ਦੋ ਸੂਟ।
ਬਣਾ ਲਾ ਪਹਿਲਾਂ ਦਸ ਬਾਰਾਂ ਪੰਦਰਾਂ ਜਿਹੜੇ ਦੋ।
ਮੇਰੇ ਤੇ ਨਹੀਂ ਨਾ ਕੰਟਰੋਲ ਹੁੰਦਾ, ਸੱਚੀ ਗੱਲ ਤਾਂ ਹੈ,
ਹਾਂ, ਚੱਲ ਤੂੰ ਆ ਪਾਪੜੀ ਜੀ ਖਾ ਲਾ।
ਖਾ ਲਾ ਫਿਰ।
ਆ
ਸੱਚੀ ਗੱਲ ਤਾਂ ਹੈ।
ਅੱਛਾ, ਆਪਣੇ ਮੂੰਹ 'ਤੇ ਪਾਣੀ ਆਈ ਜਾਂਦਾ
ਹਾਂ,
ਹਾਂ।
ਹੈ।
ਹੁਣ ਸਵਾਦ ਲੱਗ ਰਹੀ ਹੈ।
ਇਹਦਾ ਉਹ ਆ ਚਿੜੀ ਜਿਹੀ ਹੋ ਗਈ।
ਉਹੀ ਹੈ ਨਾ, ਇਹ ਨਹੀਂ ਖਾ ਹੋਣੇ।
ਚੱਕਰ ਪਤਾ ਕਿਆ, ਗੋਲ ਗੱਪਾ ਜਿਹੜਾ ਫੁੱਲ ਕੇ ਬਣਦਾ ਉਹੀ ਸਵਾਦ ਆ।
ਆ ਦੇਖੋ ਜਿੱਦਾਂ ਆਹ ਬਣਿਆ ਐਨ ਬਣ ਗਿਆ ਇਹ ਐਨ।
ਹਾਂ, ਜਿੱਦਾਂ ਆਹ ਬਣੇ ਵੇ। ਹੂੰ, ਐਨ ਕਰੰਚੀ ਹੋ ਗਈ। ਇੱਧਰ ਭਾਈ ਪਾਣੀ ਵੀ ਸਾਡਾ ਰੈਡੀ ਆ। ਹੂੰ
ਬਸ ਹੁਣ ਕਰ ਦੇਣਾ ਇਹਨਾਂ ਦੇ ਕੋਲ ਨੂੰ ਆਉਂਗੇ।
ਹੂੰ ਛਕੋ ਜੀ ਫੇਰ ਗੋਲ ਗੱਪੇ।
ਦਸ ਰੁਪਏ ਦੇ ਸਿਰਫ ਦੋ ਗੋਲ ਗੱਪੇ।
ਹਾਂ, ਇਹ ਮਹਿੰਗੇ ਆ ਥੋੜੇ ਨਟਰਾਜ ਵਾਲਿਆਂ ਨਾਲੋਂ ਵੀ ਜ਼ਿਆਦਾ।
ਹਾਂ, ਥੋੜੇ ਮਹਿੰਗੇ ਆ। ਹਾਂ,
ਹੂੰ,
ਇਹ ਘਰ ਦੇ ਬਣੇ ਵੇ ਹੋਏ ਆ।
ਹਾਂ ਰਾਜੂ ਹਾਂ,
ਹਾਂ, ਘਰ ਦੀ ਚੀਜ਼ ਵਧੀਆ ਹੁੰਦੀ, ਫਿਰ ਮਹਿੰਗੀ ਹੁੰਦੀ ਆ।
ਮਹਿੰਗੀ ਉਹ ਹੁੰਦੀ, ਹਾਂ ਗੱਲ ਤਾਂ ਆਹ ਏ,
ਹੋਰ ਕਿਆ। ਹੋਰ
ਜੇ ਹੁਣ ਅਗਲੀ ਵਾਰ ਖਾਣੇ ਤਾਂ ਇੱਕ ਮਿਲੂਗਾ ਦਸ ਰੁਪਏ
ਸਹੀ ਗੱਲ।
ਨਾ, ਇਹ ਹੋਰ ਮਹਿੰਗੇ ਹੋ ਜਾਣੇ।
ਦਾ। ਹੋਰ ਮੈਂ ਕਿਹਾ ਫਿਰ ਅੱਧਾ ਹੀ ਕਰ ਦੇਣਾ, ਫਿਰ ਅੱਧਾ ਹੀ ਕਰ ਦੇਣਾ।
ਵਿਆਜ ਲੱਗ ਜਾਂਦਾ। ਹਾਂ, ਫਿਰ ਪਿਆਜ਼ ਲੱਗਦਾ ਜਦ ਤੱਕ। ਹਾਂ, ਮਹਿੰਗਾਈ ਹੋਈ ਜਾਂਦੀ ਆ।
ਮਹਿੰਗਾਈ ਹੋਈ ਜਾਂਦੀ ਭਾਈ ਅਸੀਂ।
ਭਾਈ ਕਿਆ ਕਰੀਏ, ਨਿਆਣੇ ਨਿੱਕੇ ਵੀ ਪਾਲਦੇ ਆ, ਆ ਦੋ ਦੋ ਖੇਡਦੇ ਆ ਮੇਰੇ ਵਿਚਾਰੇ,
ਹਾਂ, ਹੋਰ ਕਿਆ।
ਹਾਂ,
ਇੱਕੋ ਡਾਇਲੌਗ ਹੁੰਦਾ।
ਹਾਂ।
ਮਹਿੰਗਾਈ ਦੇ ਹਿਸਾਬ ਨਾਲ ਅਸੀਂ ਤਰ ਤੁਰਦੇ ਆ ਫਿਰ।
ਨਾ, ਹੋਰ ਕਿਆ।
ਹੂੰ,
ਬੜੇ ਤੁਰਨਾ ਪੈਂਦਾ ਫਿਰ ਮਹਿੰਗਾਈ ਨੂੰ ਦੇਖ ਕੇ। ਹੋਰ ਕਿਆ।
ਮਹਿੰਗਾਈ ਨੂੰ ਦੇਖ ਕੇ ਹੀ ਤੁਰਨਾ।
ਇਹ ਕਿੰਨੇ ਦਾ ਡੱਬਾ ਹੈ? ਸਿਰਫ ਪੰਜਾਹ ਰੁਪਏ ਦਾ। ਬਿੱਲੂ ਤੇ ਲੈ ਕੇ ਆਈ।
ਬਿੱਲ ਵੀ ਦੇ।
ਹਾਂ ਹਾਂ ਦੀਦੀ,
ਅੱਛਾ, ਨਾ ਫਿਰ ਤਾਂ ਮੈਂ ਵੀ ਲਿਆ।
ਤੇ ਲਿਆਇਓ ਤੁਸੀਂ, ਬਸ ਤੇਲ 'ਚ ਤਲ ਕੇ ਪਰਾਂ ਕਰਿਓ।
ਹਾਂ ਹਾਂ, ਹੋਰ ਕਿਆ, ਤੇਲ ਚ ਤਲ ਹੋ ਜਾਣੇ।
ਇਹਦਾ ਬਾਹਾ ਲੋਟ ਆ, ਜਦੇ ਦਸ ਪੰਦਰਾਂ ਮਿੰਟ ਲੱਗਦੇ ਬਣਨੇ ਨੂੰ।
ਥੋੜਾ ਜਿਹਾ ਪਾਣੀ ਵਿੱਚ।
ਹਾਂ, ਇਹ ਤਾਂ ਪਹਿਲਾਂ ਮੈਂ ਲਿਆਂਦੇ ਤੇ ਰੋਪੜ
ਹੋਰ
ਇਹਦੇ ਵਿੱਚ ਟਾਈਮ ਲੱਗਦਾ, ਇਹਦੇ ਵਿੱਚ ਫਿਰ ਉਹ ਤੇਲ ਨਹੀਂ ਨਾ ਪੰਨਾ ਵਰਤਦੇ, ਉਹਦੇ 'ਚ ਤਾਂ ਤੁਹਾਨੂੰ ਪਤਾ ਜਦੇ ਕੱਢ ਕੱਢ ਕੇ ਫੜਾ ਦੋ।
ਤੇ ਲਿਆਂਦੇ ਤੇ ਹਾਂ, ਤੇਲ ਵੀ ਤਾਂ ਜ਼ਿਆਦਾ ਦੇਰ ਜਦੇ ਤਲ ਹੋ ਜਾਣੇ। ਹਾਂ, ਜਦੇ ਕੱਢ ਕੇ ਹੋ ਜਾਂਦੇ ਆ।
ਹਾਂ, ਬਿਲਕੁਲ।
ਐ ਤਾਂ ਆਵਾਜ਼ ਆਉਂਦੀ ਆ ਵਿੱਚ ਹੀ ਤੇ।
ਆਵਾਜ਼ ਆਉਂਦੀ ਹਾਂ ਹਨਾ, ਪਰ ਹਜੇ ਕੱਢੀ ਨਾ, ਹਜੇ ਮਾੜੇ ਜਿਹੇ ਹੋਰ ਖੋਲਣ ਦੇ ਚੰਗੀ ਤਰ੍ਹਾਂ।
ਦੇਖਣਾ ਅੱਡੇ ਉੱਪਰ ਦੇ।
ਉਹ ਮੇਰੇ ਪਾਰਟਨਰ ਨਹੀਂ ਨਾ ਹੈਗੀ ਸੁੱਖੀ ਤੇ ਰਮਨ, ਤਾਂ ਵੀ ਕੁਛ ਪ੍ਰਭਾਵ।
ਹੂੰ। ਹੈਂ।
ਮੇਰੇ ਪਾਰਟਨਰ ਨਹੀਂ ਨਾ ਹੈਗੀ ਸੁੱਖੀ ਤੇ ਰਮਨ, ਪਿਛਲੀ ਵਾਰ ਉਹ ਤੇ ਨਾਲ।
ਹਾਂ ਹਾਂ, ਸਹੀ ਗੱਲ ਆ। ਚੱਲ ਕੱਢ ਲਾ ਹੁਣ, ਬਹੁਤ ਟਾਈਮ ਹੋ ਗਿਆ।
ਇਹ ਬਾਬਾ ਜੀ ਵਧੀਆ ਬਣੇ।
ਹੁਣ ਦੇਖਦੇ ਆ, ਪਹਿਲਾਂ ਮਸ਼ੀਨ ਵੀ ਗਰਮ ਹੋਣ ਨੂੰ ਟਾਈਮ ਲੈ ਲੈਂਦੀ।
ਬਣੇ ਹੀ ਨਹੀਂ।
ਬਣੇ ਨਹੀਂ? ਕਾਹਦੇ?
ਹਾਂ, ਬਣੇ ਨਹੀਂ, ਉਹ ਬਣ ਗਏ, ਬਣੇ ਨਹੀਂ ਹੈ, ਇਹ ਤਾਂ ਹੋ ਨਹੀਂ ਸਕਦਾ।
ਕਾਹਤੇ ਨਹੀਂ ਬਣੇ?
ਕੰਨੇ ਤੇ ਛਾਲਾ ਜਿਹਾ ਮਾਰਦੇ ਨੇ।
ਦੇਖੋ ਕਿੰਨੇ ਵਧੀਆ ਬਣਿਆ, ਦੇਖ ਦੀਦੀ
ਲੈ,
ਹਾਂ,
ਬੋਲਾਂ ਜੀਆਂ।
ਆਹ ਬਣੇ,
ਵਧੀਆ ਬਣ ਗਿਆ ਹੈ।
ਹਾਂ।
ਆਹ ਬਣੇ ਐ ਆਲੂਆਂ ਵਰਗੇ। ਹੈਂ, ਬਣ ਗਈ ਜੀ ਗੱਲ,
ਡੋਂਗਾ ਜਿਹਾ ਪਿਆ ਵਾ ਇੱਕ ਪਲਾਸਟਿਕ ਦਾ, ਉਹਦੇ ਨਾਲ ਪਾਈ ਚੱਲ।
ਬਣ ਗਈ ਗੱਲ ਭਾਈ ਗੋਲ
ਹੂੰ।
ਪਾਪਾ ਜੀ ਕਹਿੰਦੇ ਡੋਂਗਾ ਜਾਂ ਬੈਗ ਪਲਾਸਟਿਕ ਦਾ, ਉਹਦੇ 'ਚ ਭਰੀ ਚੱਲ।
ਗੱਪੇ।
ਬੋਈਏ।
ਦਸ ਰੁਪਏ ਦੇ ਦੋ ਹੈ,
ਹੋਰ ਕਿਆ।
ਹਾਂ।
ਦੇਖ ਕੇ ਬਾਬੂ ਜੀ।
ਜਿੰਨੇ ਮਰਜ਼ੀ ਪਈਆ ਭਰਾ ਲਓ, ਪੈਸੇ ਉਹਨੇ ਹੋਣੇ ਆ।
ਹਾਂ, ਐਂ ਕਰ, ਬਣਾ ਲੈ ਪਹਿਲਾਂ ਪੰਜਾਹ ਕੁ, ਉਹ ਫੇਰ ਪੰਜ ਸੌ ਤਾਂ ਹੀ ਬਣੂਗਾ।
ਹਾਂ। ਨਹੀਂ ਨਹੀਂ, ਅੱਛਾ ਨਹੀਂ, ਉਹ ਤਾਂ ਠੀਕ ਆ, ਮੈਂ ਕਿਤੇ ਖਾਣ ਦੀ ਗੱਲ ਕਰਦੇ ਵੀ ਹੁਣੇ ਦੋ ਖਾਣ ਨੂੰ।
ਹਾਂ,
ਹਾਂ।
ਪੰਜਾਹ ਦਾ ਬਣੂਗਾ ਪੰਜ ਸੌ ਨਹੀਂ, ਦਸ ਦੇ ਦੋ, ਸੌ ਦੇ ਹੋ ਗਏ ਵੀਹ, ਸੌ ਗੋਲ ਗੱਪਿਆਂ ਦਾ ਬਣ ਜਾਣਾ। ਸੌ ਗੋਲ ਗੱਪਿਆਂ ਦਾ ਪੰਜ ਸੌ ਬਣ ਜਾਣਾ।
ਖਾਣਾ ਵੀ ਸੌ ਗੋਲ ਗੱਪਾ ਫਿਰ ਤਿੰਨ ਤਿੰਨ ਵਜੇ ਤੱਕ।
ਲੈ ਭਾਈ ਕਰਾ ਟੇਸਟ ਫਿਰ,
ਵਾਹ।
ਫੜੋ,
ਦੇਖ ਫੇ ਦੀਦੀ ਗੋਲ ਗੱਪਿਆਂ ਦਾ ਟੇਸਟ।
ਚੱਕੋ ਕੌਲੀਆਂ, ਖਾ ਕੇ ਖਾਓ।
ਚੱਕੋ ਕੌਲੀਆਂ।
ਹਾਂ।
ਲਓ ਮੇਰਾ ਵੀ।
ਉਹ ਆਲੂ ਜੇ ਤਾਂ ਕਰੇ ਨਹੀਂ।
ਆਲੂ ਜੇ ਪੇ ਦੀਦੀ ਕਹਿੰਦੇ ਹੁਣ ਆਲੂ ਨਹੀਂ ਕਰਨੇ, ਬਸ ਤੂੰ ਮੈਨੂੰ ਦੇ।
ਅੱਛਾ
ਆਲੂ ਟਾਈਮ ਲੱਗ ਜਾਣਾ ਫਿਰ, ਮੈਂ ਵੀ ਜਾਣਾ ਏ।
ਇਹ ਟਾਈਮ ਲੱਗ ਜਾਣਾ, ਇਹਨੇ ਜਾਣਾ ਕਹਿੰਦੀ ਮੈਂ।
ਅੱਛਾ, ਦੀਦੀ ਨੇ ਜਾਣਾ।
ਇਹ ਦੀਦੀ ਰਵੀ ਦੇ ਸਕੂਲ ਕਰਕੇ ਆਏ ਤੇ ਨਾ ਫਟਾਫਟ।
ਹਾਂ, ਤੇ ਜਾਣਾ ਤਾਂ ਉਹਨਾਂ ਦਾ।
ਠੀਕ ਹੈ, ਠੀਕ।
ਅੱਛਾ ਅੱਛਾ।
ਕਹਿੰਦੇ ਰਵੀ ਕਹਿੰਦਾ ਮੈਂ ਬਾਹਰ ਖਾ ਲੈਂਦਾ, ਕਹਿੰਦੇ
ਗਰਮ ਪਏ ਦੇ ਲਾ।
ਹਾਂ, ਲੈ ਲੈ ਤੇ ਵਧੀਆ।
ਮੈਂ ਕਿਹਾ ਵੀ ਰੁਕ ਜਾ ਤੂੰ, ਮਾਮੇ ਨੂੰ ਕਿਹਾ।
ਹਾਂ, ਕੌਲੀਆਂ 'ਚ ਪਾ ਲਓ ਦੀਦੀ ਪਾਣੀ। ਉਹ ਦੇਖੀ,
ਆ ਤਾਂ
ਕੌਲੀਆਂ 'ਚ ਪਾ ਲਾ ਦੀ ਪਾਣੀ, ਕੌਲੀਆਂ।
ਪਾਣੀ ਪਾ ਲੈ ਕੌਲੀ ਚ, ਕੌਲੀ ਚ ਪਾ ਲੈ।
ਦੀਦੀ ਕੌਲੀਆਂ 'ਚ ਹੀ ਪਾ ਲਾ ਪਾਣੀ।
ਹਾਂ,
ਦੂਜੀ ਤਰ੍ਹਾਂ ਡੇਢਾ ਕਰ ਲੈ।
ਹਾਂ,
ਆਪਣਾ ਗੋਲ ਗੱਪਾ ਚੱਕੋ, ਕੌਲੀ ਮਾ ਡਬੋ ਕੇ ਖਾਓ ਨਜ਼ਾਰੇ ਨਾਲ।
ਤੁਹਾਨੂੰ ਦੇਖਿਓ ਦੂਸਰੇ ਨੂੰ ਬੈਠੇ ਨੂੰ ਖੂੰਜੇ 'ਚ ਲੱਗਿਆ ਹੋਇਆ ਏ।
ਇਹ ਬੰਦਾ ਸਾਡਾ ਕੈਮਰੇ ਮੂਹਰੇ ਸ਼ਰਮਦਾ ਥੋੜਾ ਜਿਹਾ। ਕਰੋ ਭਾਈ ਚੈੱਕ।
ਕਿਆ ਕਹਿੰਦੇ ਆ ਫਿਰ
ਰਵੀ ਦੱਸ ਤਾਂ।
ਖਾ ਤਾਂ ਲੈਣ ਦੇ ਅਗਲੇ ਨੂੰ ਪਹਿਲਾਂ।
ਪਾਪਾ ਜੀ?
ਰਵੀ
ਖਾ ਕੇ ਦੱਸੋ।
ਹਾਂ ਭਾਈ, ਕਹੇ ਜੇ ਬਣੇ?
ਰਵੀ ਨੇ ਖਾਧਾ ਨਹੀਂ ਤੇ।
ਲਓ ਬਾਬਾ ਜੀ।
ਬਹੁਤ ਵਧੀਆ।
ਹਾਂ,
ਪਾਪਾ ਜੀ ਪਾਣੀ ਵੀ ਸਵਾਦ ਅੱਗੇ ਨਾਲੋਂ।
ਬਣ ਗਈ ਗੱਲ ਜੀ। ਲਓ ਭਾਈ।
ਅੱਧਾ ਸਭ ਕੁਛ ਹਾਜ਼ਮ ਹੋ ਜਾਣਾ।
ਹਾਂ
ਪਾਣੀ ਵੀ ਹਾਜ਼ਮੇਦਾਰ ਮਿਲਿਆ।
ਪਾਣੀ ਵੀ ਹਾਜ਼ਮੇਦਾਰ ਆ ਪੂਰਾ ਐਨ।
ਦੇਖ ਤਾਂ।
ਹਾਂ, ਵਧੀਆ ਬਣੇ ਵੇ।
ਵੈਰੀ ਗੁੱਡ ਜੈਸਮੀਨ।
ਵਧੀਆ ਬਣੇ ਵੇ ਮਾਤਾ।
ਨਾ, ਵਧੀਆ।
ਚੱਲ ਠੀਕ ਆ, ਠੀਕ।
ਉਹ ਮੇਰੇ ਦੰਦਾਂ ਤੇ ਪਾਣੀ ਹੁੰਦਾ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਨਾ ਚੱਲ ਕੋਈ ਨਾ, ਹੌਲੀ ਹੌਲੀ ਦੰਦ ਹੋ ਜਾਣੇ ਠੀਕ।
ਦੰਦ ਦੰਦ ਦੁਖਦਾ ਨਾ।
ਦੰਦਾਂ ਦੀ ਉਦਣ ਲੈ ਕੇ ਆਏ ਦਵਾਈ,
ਹੂੰ।
ਡਾਕਟਰ ਸਾਹਿਬ ਕਹਿੰਦੇ ਭਾਈ ਵੀ ਦੋ ਚਾਰ ਦਿਨ ਲੱਗਣੇ ਆ ਜੀ।
ਹੌਲੀ ਹੌਲੀ ਆਰਾਮ ਆਉਣਾ ਉਹਦੇ।
ਟੇਸਟੀ ਬਣੇ ਵੇ ਐਨ।
ਹੈਂ, ਐਨ ਵਧੀਆ ਬਣ ਗਈ ਦੀ ਹਨਾ।
ਵਧੀਆ ਆਇਆ।
ਹਾਂ
ਇਹ ਜੇ ਦੋਨੋਂ ਕੋਲ ਹੁੰਦੇ ਨਰਮ।
ਹੂੰ, ਨਰਮ ਪਏ ਨਾਲੇ ਐਨ।
ਹਾਂ, ਐਨ ਖਾਣੇ ਵੀ ਚੁਰਚਰੇ ਜੇ, ਆਏ ਨਹੀਂ ਹੈਗਾ ਉੱਥੇ ਵਾਲਾ ਗੋਲ ਗੱਪਾ ਦਾ ਟੁੱਟ ਜੂਗਾ ਹੱਥ ਮੈਂ ਜਿੱਦਾਂ ਉਹ ਉਹਦਾ ਸਾਲਾ ਜਦੇ ਪਾਣੀ ਜਿਹਾ ਨਿਕਲ ਜਾਂਦਾ ਕਈਆਂ ਦਾ, ਇਹ ਨਹੀਂ ਲੀਕ ਕਰ ਸਕਦਾ, ਐਨ ਇੱਕ ਨੰਬਰ ਫੁੱਲੇ ਵੀ ਵਧੀਆ।
ਹਾਂ। ਹਾਂ। ਹੂੰ। ਹੂੰ।
ਰੁੜਦੇ ਵੀ ਕਿਵੇਂ ਫਿਰਦੇ ਆ ਪਲੇਟ 'ਚ।
ਹੂੰ
ਮੇਰੀ ਨੂਰ ਸੰਗੀ ਨਹੀਂ, ਇਹਨੇ ਬਹੁਤ ਖੁਸ਼ ਹੋਣਾ ਤਾਂ ਮੇਰਾ ਗੱਪਾ, ਮੇਰਾ ਗੱਪਾ ਐ ਕਰਦੀ ਹੁੰਦੀ ਆ ਉਹ।
ਹੂੰ ਗੋਲ ਗੱਪਾ ਉਹ ਵੀ ਸੁੱਕਾ ਬਹੁਤ ਬਹੁਤ ਸਵਾਦ ਗੱਲ ਖਾਂਦੀ ਸੁੱਕਾ ਗੋਲ ਗੱਪਾ।
ਤੇ ਖਾਈ ਜਾਂਦੀ ਉਹ।
ਸਵਾਦ ਲੱਗਦੇ ਇਹਨੂੰ।
ਲੈ ਭਾਈ ਚੱਲ ਰਿਹਾ ਪ੍ਰੋਜੈਕਟ ਖਾਣੇ ਵਾਲਾ, ਤੇ ਉੱਧਰ ਨਿਕਲ ਰਿਹਾ ਜੀ ਇੱਕ ਸਾਡਾ ਨਾ ਹੋਰ ਪੂਰ।
ਅਭੀ ਲੈ ਲੈ ਪੁੱਤ।
ਹੂੰ ਤੇ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਣਾ, ਬਾਕੀ ਫਿਰ ਛਕ ਲਈਏ ਜੀ, ਛਕ ਕੇ ਫੇਰ ਤੁਹਾਨੂੰ ਮਿਲਦੇ ਥੋੜ੍ਹੀ ਦੇਰ ਤੱਕ।
ਚਲੋ ਠੀਕ ਆ ਭਾਈ, ਚੰਗਾ।
ਠੀਕ ਆ, ਠੀਕ।
ਆ ਕੇ ਛੇਤੀ ਗੁੱਡ ਨਿਊਜ਼ ਦੇ ਦੀ,
ਆਪਣਾ ਆਰਾਮ ਰੂਮ ਕਰਿਆ ਕਰੋ ਹੁਣ, ਹੋਰ
ਹਾਂ,
ਹੂੰ
ਕਿਆ।
ਆ ਕੇ ਗੁੱਡ ਨਿਊਜ਼ ਦੇ ਦੀ ਵੀ ਮੈਂ ਆ ਗਈ ਭਾਈ, ਮੈਂ ਹੁਣ ਰਾਤ ਰਹਿਣ ਆਈ ਆ।
ਫੇਰ ਮਾਰ ਦੂੰਗਾ।
ਠੀਕ ਠੀਕ ਆ, ਠੀਕ ਆ।
ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਆਈ ਗੁੱਡ ਨਿਊਜ਼ ਚਾਹੀਦੀ ਆ ਵੀ ਆ ਗਈ ਭਾਈ ਨਿਆਣਿਓ, ਵੀ ਹੁਣ ਰਾਤ ਰਹਿ ਕੇ ਜਾਊਂਗੀ ਤੁਹਾਡੇ ਕੋਲ ਮੈਂ।
ਹਾਂ, ਹੋਰ ਕਿਆ, ਆਉਂਗੀ ਕਿ ਆਉਂਗੀ ਕਿਸੇ ਦਿਨ। ਹਾਂ ਵੀ ਹੁਣ ਹੋਰ ਕਿਆ।
ਹਾਂ
ਹੋਰ ਕੀ ਚਾਹੀਦਾ ਸਾਨੂੰ।
ਠੀਕ ਆ, ਆਉਂਗੀ ਕਿਸੇ ਦਿਨ।
ਹਮ, ਮੈਂ ਵੀ ਉਹੀ ਕਹਿੰਦੀ, ਬਿਜੀ ਰਹਿੰਦਾ ਬੰਦਾ।
ਕਿਆ ਕਰੇ, ਟਾਈਮ ਹੀ ਨਹੀਂ ਲੱਗਦਾ। ਹਾਂ, ਹੋਰ ਕਿਆ। ਸਲਾਹ ਬਥੇਰੀ ਬੜਾ ਬਣਾਈ ਦਾ, ਟਾਈਮ ਜਿਹਾ ਹੀ ਨਹੀਂ ਹੁੰਦਾ।
ਹੂੰ
ਚੰਗਾ ਮੰਮੀ ਫਿਰ।
ਭਾਈ ਕੰਮ ਕਰਨਾ।
ਹਾਂ, ਆਉਂਗੀ ਕਿਸੇ ਦਿਨ ਬਾਅਦ।
ਕਿੰਨੇ ਸਵਾਦ ਬਣੇ ਹੋਏ ਆ,
ਹਾਂ ਹਾਂ
ਬਹੁਤ ਸਵਾਦ ਬਣੇ ਹੋਏ ਆ।
ਹਾਂ, ਕਿੰਨੇ ਕੁ ਸਵਾਦ ਬਣੇ ਵੇ।
ਬਸ ਕੁਛ ਕਹਿ ਨਹੀਂ ਸਕਦੀ।
ਹੂੰ
ਜਿਹੜੇ ਆ ਤਿੰਨ ਗੋਲਗੱਪੇ ਨਾ, ਪਰ ਕਿਸੇ ਦੀ ਨਜ਼ਰ ਹੈ।
ਨਜ਼ਰ ਮੇਰੀ ਆ।
ਚੌਥਾ ਇਹ ਛੇਤੀ ਛੇਤੀ ਮੈਂ ਕਹਿੰਦੀ ਵੀਡੀਓ ਚੱਲਦੀ, ਜੇ ਮੈਂ ਅੰਦਰ ਕਰ ਲਵਾਂ ਚੰਗੇ ਹੋ ਗਏ।
ਹਾਂ ਚੱਲ ਖਾ ਲਾ ਤੂੰ, ਕੋਈ ਗੱਲ ਨੀ।
ਨਹੀਂ ਨਹੀਂ, ਦੇਖ ਦੋ ਤੁਹਾਡੇ, ਦੋ ਮੇਰੇ, ਠੀਕ ਆ।
ਹਾਂ ਹੂੰ ਠੀਕ ਆ।
ਆਪਾਂ ਰੋਂਡੀ ਨਹੀਂ ਪਿੱਟ ਸਕਦੇ।
ਹਾਂ
ਲਾਵਾਂ ਲੱਤੀਆਂ ਆਖਰ ਨੂੰ ਅ, ਗੁਰੂ ਘਰ 'ਚ ਵੀ ਬਰਾਬਰ ਦੇ ਹਿੱਸੇਦਾਰੀ।
ਹਾਂ
ਬੇਸ਼ੱਕ ਤੁਸੀਂ ਮੇਰੇ ਨਾਲੋਂ ਜ਼ਿਆਦਾ ਰੋਟੀਆਂ ਖਾ ਲੈਂਦੇ ਹੋ, ਵੱਖਰੀ ਗੱਲ ਆ, ਮੈਂ ਘੱਟ ਖਾਂਦੀ ਆ, ਪਰ ਇਹ ਤੁਹਾਨੂੰ ਸੋਚਣਾ ਚਾਹੀਦਾ।
ਹੂੰ ਲੈ ਤਾਂ ਹੁਣ ਮੈਂ ਭੁੱਖ ਹੁਣ ਜਿਹੜੀ ਜਿੰਨੀ ਲੱਗੀ ਵੀ ਉਨੀ ਤਾਂ ਖਾਣੀ ਹੀ ਆ।
ਅੱਛਾ, ਮੈਨੂੰ ਭੁੱਖ ਚਾਰਾਂ ਦੀ ਲੱਗੀ ਹੋਈ ਆ।
ਫਿਰ ਚਾਰੇ ਖਾ ਲਾ, ਮੈਂ ਕਿਹਾ ਜਵਾਬ ਦਿੰਦਾ ਤੈਨੂੰ।
ਮਜ਼ਾਕ ਕਰਦੀ ਆ, ਪਰ ਪਾਣੀ ਬਹੁਤ ਸਵਾਦ ਬਣਿਆ ਹੋਇਆ ਯਾਰ ਸੱਚੀ ਆ ਨਾ, ਮਿਰਚਾਂ ਜੇ ਵਾਲਾ।
ਹੂੰ। ਹਾਂ।
ਖਤਮ ਵੀ ਹੋ ਗਿਆ ਦੀਦੀ ਨੂੰ ਬਸ ਗਲਾਸ 'ਚ ਕੱਢ ਕੇ ਆਹ ਨਿਬੜਿਆ, ਅੱਧਾ ਕੁ ਇੱਥੇ ਤੱਕ ਰਹਿ ਗਿਆ।
ਹੂੰ।
ਚਲੋ ਜੀ ਠੀਕ ਹੈ, ਫਿਰ ਅਗਲੇ ਬਲੌਗ 'ਚ ਮਿਲਦੇ ਆ। ਤੁਸੀਂ ਵੀ ਜ਼ਰੂਰ ਲਿਆ ਕੇ ਬਾਈ ਟਰਾਈ ਕਰਿਓ ਪੁਚਕਾ। ਓਕੇ ਫਿਰ ਬਾਏ ਬਾਏ, thank you.